ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਜਿਹਦੇ ਸਰੀਰ ਕਾਰਬਲਾ ਛੋਟੀ ਆ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਪਟਨਾ ਸਾਹਿਬ ਦੀ ਧਰਤੀ ਤੇ ਰਹਿੰਦੇ ਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਹੁਤ ਉਦੋਂ ਸੰਸਾਰਕ ਲੋਕਾਂ ਦੇ ਬੇੜੇ ਪਾਰ ਕੀਤੇ। ਭਾਵੇਂ ਸਰੀਰ ਕਾਰਬਲਾ ਛੋਟੀ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਦੀ ਪਰਮਾਤਮਾ ਸਰੂਪ ਨੇ ਜਿੰਨੇ ਯਾਦ ਕਰ ਲਿਆ, ਕਲਗੀਧਰ ਪਾਤਸ਼ਾਹ ਜੀ ਨੇ ਉਹਦੀ ਜ਼ਿੰਦਗੀ ਦਾ ਬੇੜਾ ਪਾਰ ਕਰ ਦਿੱਤਾ। ਕਵੀ ਰਾਜ ਭਾਈ ਸੰਤੋਖ ਸਿੰਘ ਨੇ ਇੱਕ ਥਾਂ ਤੇ ਪਿਆਰਾ ਬਚਨ ਲਿਖਿਆ ਹੈ। ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਟਨੇ ਦੀ ਧਰਤੀ ਤੇ ਵਿਚਰ ਰਹੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਤਾ ਨਹੀਂ ਕਿੰਨੇ ਕੁ ਦੁਖੀ ਲੋਕ ਰੋਜ਼ ਆਉਂਦੇ। ਉਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਤੇ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਦੁੱਖ ਦੂਰ ਕਰਦੇ। ਕੋਈ ਦੂਜਾ ਬੰਦਾ ਆਉਂਦਾ, ਉਹ ਕਹਿੰਦਾ ਮਹਾਰਾਜ ਮੈਂ ਬੰਦਗੀ ਕਰ ਰਿਹਾ ਵਾਂ, ਪਰ ਬੰਦਗੀ ਹਾਲੇ ਸਫਲ ਨਹੀਂ ਹੁੰਦੀ ਪਈ, ਮਨ ਟਿਕਦਾ ਨਹੀਂ ਪਿਆ, ਪਰਮਾਤਮਾ ਦੇ ਦੀਦਾਰ ਨਹੀਂ ਹੁੰਦੇ ਪਏ, ਤੁਸੀਂ ਕਿਰਪਾ ਕਰੋ। ਮਹਾਰਾਜ ਉਹਦੇ ਸਿਰ ਤੇ ਹੱਥ ਰੱਖਦੇ ਤੇ ਉਹਨੂੰ ਰੱਬ ਦੇ ਨਾਲ ਮਿਲਾ ਦਿੰਦੇ। ਸਾਧ ਸੰਗਤ ਜੀ, ਪਟਨੇ ਦੀ ਧਰਤੀ ਤੇ ਇੱਕ ਏਦਾਂ ਦਾ ਮਨੁੱਖ ਰਹਿੰਦਾ ਕਿ ਜਿਹਦਾ ਨਾਮ ਲਿਖਿਆ ਹੈ ਪੰਡਿਤ ਸ਼ਿਵਦੱਤ। ਉਹਨੇ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ ਤੇ ਗੰਗਾ ਦੇ ਕਿਨਾਰੇ ਜਾ ਕੇ ਬਹਿ ਜਾਣਾ। ਉਹ ਭਗਤੀ ਕਰਕੇ ਤੇ ਸੁਰਤੀ ਕਰਕੇ ਇੰਨਾ ਅੱਗੇ ਲੰਘ ਚੁੱਕਾ ਸੀ, ਉਹਨੇ ਮੂਰਤੀ ਪੂਜਾ ਛੱਡ ਦਿੱਤੀ ਹੈ। ਸੁਰਤੀ ਕਰਕੇ ਇੰਨਾ ਗਾਂਹ ਚਲਾ ਗਿਆ ਵੀ ਉਹਨੂੰ ਮੂਰਤੀ ਦੀ ਪੂਜਾ ਨਹੀਂ ਕਰਦਾ। ਉਹ ਸਾਧ ਸੰਗਤ ਜੀ ਕਿਸੇ ਹੋਰ ਕਰਮ ਕਾਂਡ ਵਿੱਚ ਨਹੀਂ ਪੈਂਦਾ। ਉਹ ਸਵੇਰੇ ਜਾਗਦਾ, ਅੰਮ੍ਰਿਤ ਵੇਲਾ ਸਾਂਭਦਾ ਤੇ ਗੰਗਾ ਦੇ ਕੰਢੇ ਤੇ ਜਾ ਕੇ ਘੰਟਿਆਂ ਬੱਧੀ ਪਰਮਾਤਮਾ ਦਾ ਸਿਮਰਨ ਕਰਦਾ ਤੇ ਸਿਮਰਨ ਕਰਦਿਆਂ ਇਹ ਅਰਦਾਸ ਕਰਦਾ, ਮੇਰੇ ਵਾਹਿਗੁਰੂ, ਮੇਰੇ ਪਰਮਾਤਮਾ, ਮੇਰੇ ਅਕਾਲ ਪੁਰਖ ਮੈਨੂੰ ਦੀਦਾਰ ਦੇ। ਕਹਿੰਦੇ ਨੇ ਜਦੋਂ ਉਹਨੇ ਪਰਮਾਤਮਾ ਦੀ ਬੰਦਗੀ ਕਰੀ ਜਾਣੀ, ਕਰੀ ਜਾਣੀ, ਕਰੀ ਜਾਣੀ, ਤੇ ਹੁਣ ਪਰਮਾਤਮਾ ਦਾ ਸਰੂਪ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਭਾਵੇਂ ਅਰਬਲਾ ਛੋਟੀ ਆ। ਇੱਕ ਦਿਨ ਸੱਚੇ ਪਾਤਸ਼ਾਹ ਜੀ ਸਵੇਰੇ ਆਪਣੇ ਘਰ ਵਿੱਚੋਂ ਤਿਆਰ ਹੋਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਤਿਆਰ ਹੋ ਕੇ ਨਾ ਦਿਨ ਦੇ ਮਾੜੇ ਜਿਹੇ ਚੜ੍ਹਾਅ ਦੇ ਨਾਲ ਤੇ ਸੱਚੇ ਪਾਤਸ਼ਾਹ ਦੀ ਬਾਲਕ ਰੂਪ ਵਿੱਚ ਸਿੱਧੇ ਗੰਗਾ ਦੇ ਕਿਨਾਰੇ ਚਲੇ ਗਏ। ਜਾ ਕੇ ਕੀ ਵੇਖਿਆ ਕਿ ਪੰਡਤ ਪਰਮਾਤਮਾ ਦੀ ਬੰਦਗੀ ਕਰਦਾ ਪਿਆ, ਪੰਡਤ ਸ਼ਿਵਦੱਤ, ਤੇ ਜਿਹੜੇ ਸਰੂਪ ਨੂੰ ਉਹ ਚੇਤੇ ਕਰਦਾ, ਉਹ ਚਾਹੁੰਦਾ ਕਿ ਮੈਨੂੰ ਉਸੇ ਰੂਪ ਦੀ ਦੀਦਾਰ ਹੋਣ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਰਬਲਾ ਬਿਲਕੁਲ ਛੋਟੀ ਹੈ, ਮੈਂ ਚਾਰ ਪੰਜ ਸਾਲਾਂ ਦੀ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਤੇ ਸੱਚੇ ਪਾਤਸ਼ਾਹ ਜੀ ਕੀ ਕੀਤਾ ਵੀ ਪੰਡਤ ਸ਼ਿਵਦੱਤ ਚੌਂਕੜਾ ਮਾਰ ਕੇ ਬੈਠਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਪਿੱਛੋਂ ਜਾ ਕੇ ਉਹਦੇ ਮੋਢਿਆਂ ਤੇ ਚੜ੍ਹ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿੱਛੋਂ ਜਾ ਕੇ ਮੋਢਿਆਂ ਤੋਂ ਚੜ੍ਹ ਕੇ ਉਹਦੇ ਗਲ ਵਿੱਚ ਬਾਹਾਂ ਪਾਈਆਂ ਤੇ ਕੰਨ ਲਾਗੇ ਮਹਾਰਾਜ ਨੇ ਆਪਣਾ ਮੁਖੜਾ ਕੀਤਾ ਤੇ ਮੁਖੜਾ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਪੰਡਤ ਜੀ ਆਪਣੇ ਨੇਤਰ ਖੋਲੋ, ਜਿਹਨੂੰ ਯਾਦ ਕਰਦੇ ਹੋ ਉਹ ਤੁਹਾਡੇ ਸਾਹਮਣੇ ਹਾਜ਼ਰ ਹੋ ਗਿਆ ਹੈ।
ਜਦੋਂ ਸਾਧ ਸੰਗਤ ਜੀ ਕਲਗੀਧਰ ਪਾਤਸ਼ਾਹ ਨੇ ਇਹ ਬਚਨ ਆਖਿਆ ਨਾ, ਤੇ ਉਹਦੇ ਅੰਦਰ ਇੱਕ ਝਰਨਾਹਟ ਛਿੜੀ, ਉਹਦਾ ਅੰਦਰ ਹੋਰ ਨਿਰਮਲ ਹੋ ਗਿਆ, ਹੋਰ ਪਵਿੱਤਰ ਹੋ ਗਿਆ। ਸਾਧ ਸੰਗਤ ਜੀ, ਉਹਨੇ ਨੇਤਰ ਅਜੇ ਖੋਲੇ ਨਹੀਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੋਹਰੀ ਵਾਰ ਫੇਰ ਬਚਨ ਆਖਿਆ। ਤੇ ਜਦੋਂ ਦੋਹਰੀ ਵਾਰ ਦਸ਼ਮੇਸ਼ ਪਿਤਾ ਨੇ ਫੇਰ ਬਚਨ ਆਖਿਆ, ਸਾਧ ਸੰਗਤ ਜਦੋਂ ਉਹਨੇ ਨੇਤਰ ਖੋਲੇ ਤੇ ਨੇਤਰ ਖੋਲ ਕੇ ਸਾਹਮਣੇ ਵੇਖਿਆ ਤੇ ਕੁਛ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਪਿੱਛੋਂ ਆਵਾਜ਼ ਦੇ ਕੇ ਆਖਿਆ, ਕਹਿਣ ਲੱਗੇ, ਪੰਡਤ ਜੀ, ਅਸੀਂ ਤੁਹਾਡੇ ਪਿੱਛੇ ਖਲੋਤੇ ਹਾਂ। ਤੇ ਸਾਧ ਸੰਗਤ ਜਦੋਂ ਉਹਨੇ ਆਪਣੇ ਨੇਤਰ ਪਿਛਾਂਹ ਨੂੰ ਘੁਮਾ ਕੇ ਵੇਖਿਆ ਤੇ ਜਿਹੜੇ ਸਰੂਪ ਨੂੰ ਯਾਦ ਕਰਦਾ ਸੀ ਨਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਸੇ ਰੂਪ ਵਿੱਚ ਹੀ ਉਹਨੂੰ ਦੀਦਾਰ ਦਿੱਤੇ। ਉਸੇ ਰੂਪ ਦਾ ਉਹਨੂੰ ਝਲਕਾਰਾ ਪਿਆ ਮਹਾਰਾਜ ਜੀ ਦੇ ਵਿੱਚੋਂ। ਭਾਵੇਂ ਉਹਦੀ ਅਵਸਥਾ ਬਜ਼ੁਰਗੀ ਵਾਲੀ ਸੀ, ਮਹਾਰਾਜ ਜੀ ਦੀ ਸਰੀਰਕ ਆਰਬਲਾ ਛੋਟੀ ਗਏ। ਸਾਧ ਸੰਗਤ ਜੀ, ਉਸੇ ਵੇਲੇ ਉੱਠਿਆ, ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਡੰਡੌਤ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਜਿਹੜੇ ਛੋਟੇ ਛੋਟੇ ਚਰਨ ਨੇ, ਉਹਨਾਂ ਚਰਨਾਂ ਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਆਪਣੇ ਮਸਤਕ ਨਾਲ ਲਾਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਦੇ ਘਰ ਵਿੱਚ ਆ ਕੇ ਤਿੰਨ ਵਾਰੀ ਬਚਨ ਆਖਿਆ ਸੀ, ਕਹਿਣ ਲੱਗੇ, ਪੰਡਤ ਜੀ ਨਿਹਾਲ।